Lokchetnatv ਤੇ ਤੁਹਾਡਾ ਸਾਰਿਆਂ ਦਾ ਹਾਰਦਿਕ ਸਵਾਗਤ। ਮੈਂ ਤੁਹਾਡੇ ਨਾਲ ਤੁਹਾਡਾ ਆਪਣਾ ਸ਼ਮਸ਼ੇਰ ਪੁਰਖਾਲਵੀ। ਸਾਥੀਓ, ਮੈਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਸਿੰਘਣੀ ਜਿਹੜੀ ਆਪਣੇ ਆਪ ਨੂੰ ਪ੍ਰਚਾਰਕ ਦੱਸਦੀ ਹੈ, ਜਿਹੜੀ ਪੰਜ ਗਰਾਈਆਂ ਦੇ ਵਿੱਚ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਕੋਈ ਸਮਾਗਮ ਹੁੰਦਾ, ਧਾਰਮਿਕ ਸਮਾਗਮ ਹੁੰਦਾ, ਉੱਥੇ ਉਸ ਦੇ ਜਥੇ ਨੇ ਵੀ ਜਿਹੜੀ ਇੱਕ ਸ਼ਾਇਦ ਢਾਡੀ ਰਾਗ ਦੇ ਵਿੱਚ ਢਾਡੀ ਜਥੇ ਦੇ ਤੌਰ ਤੇ ਕੰਮ ਕਰਦੀ ਹੈ, ਉਹ ਆਪਣੀ ਗੱਡੀ ਦੇ ਵਿੱਚ ਵਾਪਸ ਆ ਰਹੀ ਹੈ ਤੇ ਰੋ ਰਹੀ ਹੈ, ਜਾਰੋ ਜਾਰ ਰੋ ਰਹੀ ਹੈ। ਸਿਰ ਦੇ ਉੱਤੇ ਦਸਤਾਰ ਹੈ, ਬਾਣਾ ਪਾਇਆ, ਸਿੱਖੀ ਵਾਲਾ ਬਾਣਾ ਪਾਇਆ, ਲੱਗਦਾ ਕਿ ਸਿੱਖ ਪ੍ਰਚਾਰਕ ਹੈ। ਤੇ ਉਹ ਰੋਂਦੇ ਰੋਂਦੇ ਗੱਡੀ ਦੇ ਵਿੱਚ ਆਪਣੀ ਬਿਆਨ ਕਰਦੀ ਹੈ, ਦੱਸਦੀ ਹੈ ਲੋਕਾਂ ਨੂੰ ਕਿ ਭਾਈ ਮੇਰੇ ਨਾਲ ਉੱਥੇ ਅਨਿਆਂ ਹੋ ਗਿਆ। ਅਨਿਆਂ ਕੀ ਹੋਇਆ? ਉਹ ਕਹਿ ਰਹੀ ਸੀ ਕਿ ਮੈਂ ਸਿੱਖ ਇਤਿਹਾਸ ਸੁਣਾ ਰਹੀ ਸੀ, ਜਿਹਦੇ ਵਿੱਚ ਮੈਂ ਕਿਹਾ ਕਿ ਕੱਚੀ ਚਮਕੌਰ ਦੀ ਕੱਚੀ ਗੜ੍ਹੀ ਦੇ ਵਿੱਚੋਂ ਮੇਰੇ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣਾ ਪੁਸ਼ਾਕਾ ਤੇ ਤੋੜਾ ਜਿਹੜਾ ਹੈਗਾ ਉਹ ਭਾਈ ਸੰਗਤ ਸਿੰਘ ਨੂੰ ਦੇ ਕੇ ਗਏ ਹੈ, ਤੇ ਮੈਨੂੰ ਕੁਝ ਸਿੰਘਾਂ ਨੇ ਉੱਥੇ ਰੋਕਿਆ ਤੇ ਮੇਰੀ ਬੇਇੱਜ਼ਤੀ ਹੋ ਗਈ, ਬਹੁਤ ਬੇਇੱਜ਼ਤੀ ਹੋ ਗਈ। ਤੇ ਉਹ ਜਾਰੋ ਜਾਰ ਗੱਡੀ ਵਿੱਚ, ਆਪਣੀ ਨਿੱਜੀ ਗੱਡੀ ਵਿੱਚ ਬੈਠੀ ਰੋਂਦੀ ਜਾਂਦੀ ਹੈ। ਪਹਿਲੀ ਗੱਲ, ਆਪਾਂ ਇਸ ਵੀਡੀਓ ਨੂੰ ਦੇਖ ਕੇ ਪਹਿਲੀ ਨਜ਼ਰੇ ਇਹ ਜਾਂਦਾ ਹੈ ਕਿ ਇੱਕ ਸਿੱਖ ਜਿਹੜਾ ਸ੍ਰੀ ਗੁਰੂ ਗੋਬਿੰਦ ਸਿੰਘ ਦਾ ਸਿੱਖ ਹੋਵੇ, ਜਿਸ ਨੇ ਖੰਡੇ ਬਾਟੇ ਦੀ ਪੌਲ ਲਈ ਹੋਵੇ, ਜਿਹੜਾ 16 ਕਲਾਂ ਸੰਪੂਰਨ ਹੋਵੇ, ਜਿਹੜਾ ਕਕਾਰੀ ਹੋਵੇ, ਪੰਜ ਕਕਾਰੀ ਹੋਵੇ, ਤੇ ਉਹ ਛੋਟੀ ਜਿਹੀ ਗੱਲ ਦੇ ਉੱਤੇ, ਇੱਕ ਵਿਚਾਰਕ ਗੱਲ ਦੇ ਉੱਤੇ, ਇੱਕ ਸਿੱਖੀ ਨਾਲ ਇਤਿਹਾਸ ਨਾਲ ਸੰਬੰਧਿਤ ਨਿੱਕੀ ਜਿਹੀ ਗੱਲ ਪਿੱਛੇ ਉਹ ਜਾਰੋ ਜਾਰ ਰੋ ਕੇ ਉਹ ਕੀ ਦੱਸ ਰਿਹਾ ਦੁਨੀਆ ਨੂੰ, ਉਹ ਸੰਗਤ ਨੂੰ ਕੀ ਦੱਸ ਰਿਹਾ ਕਿ ਸਿੱਖ ਇੰਨਾ ਕਮਜ਼ੋਰ ਹੈ, ਗੁਰੂ ਦਾ ਸਿੱਖ ਇੰਨਾ ਕਮਜ਼ੋਰ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜਿਹੜੇ ਸਿੰਘ ਹੈ, ਉਹ ਜਿਨ੍ਹਾਂ ਦੇ ਵਿੱਚ ਸਵਾ ਸਵਾ ਲੱਖ ਦੇ ਨਾਲ ਟੱਕਰਾ ਲੈਣ ਦੀ ਤਾਕਤ ਹੈ, ਹਿੰਮਤ ਹੈ, ਜਿਨ੍ਹਾਂ ਨੇ ਖੰਡੇ ਦੀ ਪੌਲ ਲਈ ਹੈ, ਤੇ ਉੱਥੇ ਤਾਂ 40 ਸਿੰਘ ਸੀਗੇ ਗੁਰੂ ਗੋਬਿੰਦ ਸਿੰਘ ਜੀ ਨਾਲ ਕੱਚੀ ਗੜ੍ਹੀ ਚਮਕੌਰ ਸਾਹਿਬ ਦੇ ਵਿੱਚ, ਤੇ ਉੱਥੇ ਉਹਨਾਂ ਨੇ ਤਾਂ 10 ਲੱਖ ਫੌਜ ਦਾ ਮੁਕਾਬਲਾ ਕੀਤਾ। ਤੇ ਬੀਬੀ ਨੂੰ ਕਿਸੇ ਇਤਿਹਾਸਕਾਰ ਨੇ ਟੋਕਤਾ, ਰੋਕਤਾ ਵੀ ਬਈ ਉਹ ਆਪਣਾ ਜਿਹੜਾ ਤੋੜਾ ਸਿਹਰਾ ਜਿਹੜਾ ਹੈਗਾ ਉਹ ਭਾਈ ਸੰਗਤ ਸਿੰਘ ਨੂੰ ਨਹੀਂ, ਉਹ ਭਾਈ ਜੀਵਨ ਸਿੰਘ ਜੀ ਨੂੰ ਦੇ ਕੇ ਗਏ ਸੀ। ਤੇ ਇਹਦੇ ਵਿੱਚ ਰੋਣ ਵਾਲੀ ਗੱਲ, ਪਹਿਲੀ ਤਾਂ ਗੱਲ ਇਹ ਹੋਈ। ਦੂਸਰੀ ਗੱਲ ਮੈਂ ਤੁਹਾਨੂੰ ਦੱਸ ਦਿਆਂ, ਭਾਈ ਜੈਤਾ ਜੀ, ਜਿਹੜਾ ਥੋੜ੍ਹਾ ਜਿਹਾ ਮੈਂ ਤੁਹਾਡੇ ਨਾਲ ਜਿਹੜਾ ਜ਼ਿਕਰ ਕਰਨਾ ਚਾਹੂੰਗਾ, ਉਹ ਗੁਰੂ ਗੋਬਿੰਦ ਸਿੰਘ ਜੀ ਦੇ 52 ਦਰਬਾਰੀ ਕਵੀਆਂ ਵਿੱਚੋਂ ਇੱਕ ਸੀ, ਜਿਹੜਾ ਕੰਕਣ ਕਵੀ ਅਨੁਸਾਰ ਭਾਈ ਜੈਤਾ ਜੀ ਦਾ ਜਨਮ 5 ਸਤੰਬਰ 1661 ਨੂੰ ਪਿਤਾ ਸਦਾਨੰਦ ਤੇ ਮਾਤਾ ਪ੍ਰੇਮੋ ਦੇ ਘਰ ਹੋਇਆ। ਉਹਨਾਂ ਦੇ ਜੀਵਨ ਬਾਰੇ ਮੈਂ ਤੁਹਾਨੂੰ ਦੱਸਣ ਲੱਗਿਆ।
ਵਿਦਵਾਨਾਂ ਦਾ ਕਥਨ ਹੈ ਕਿ ਕਿਸੇ ਯੋਧੇ ਦੀ ਬਹਾਦਰੀ ਨੂੰ ਸਿਰਫ ਇਸ ਪੈਮਾਨੇ ਨਾਲ ਨਹੀਂ ਨਾਪਿਆ ਜਾਣਾ ਚਾਹੀਦਾ ਕਿ ਉਸਨੇ ਕਿੰਨੀ ਲੰਮੀ ਮੰਜ਼ਿਲ ਤੈਅ ਕੀਤੀ, ਬਲਕਿ ਇਹ ਵੇਖਣਾ ਵੀ ਜ਼ਰੂਰੀ ਹੁੰਦਾ ਹੈ ਕਿ ਉਸਨੇ ਇਹ ਮੰਜ਼ਿਲ ਸਰ ਕਰਨ ਲਈ ਕਿੰਨੀਆਂ ਰੁਕਾਵਟਾਂ ਪਾਰ ਕੀਤੀਆਂ। ਸਿੱਖ ਇਤਿਹਾਸ ਦੇ ਮਹਾਨ ਯੋਧੇ, ਫੌਜਾਂ ਤੇ ਜਰਨੈਲ ਤੇ ਗੁਰੂ ਘਰ ਦੇ ਸੇਵਕ ਬਾਬਾ ਜੀਵਨ ਸਿੰਘ ਭਾਈ ਜੈਤਾ ਜੀ ਦੇ ਗੌਰਵਮਈ ਇਤਿਹਾਸ ਤੇ ਇਹ ਤੱਥ ਬਿਲਕੁਲ ਸਹੀ ਢੁਕਦੇ ਆ। ਭਾਈ ਜੈਤਾ ਜੀ ਦੇ ਬਜ਼ੁਰਗ ਭਾਈ ਕਲਿਆਣ ਸਿੰਘ ਜੀ ਵੱਲੋਂ ਬਾਬਾ ਬੁੱਢਾ ਜੀ ਦੇ ਸਮਕਾਲੀ ਵਜੋਂ ਸ਼ੁਰੂ ਕੀਤੀ ਗਈ ਸੇਵਾ ਪੀੜ੍ਹੀ ਦਰ ਪੀੜ੍ਹੀ ਚੱਲਦੀ ਹੋਈ 1704 ਤੱਕ, ਉਹਨਾਂ ਦੀ ਸ਼ਹਾਦਤ ਤੱਕ ਬੇਦਾਗ ਨਿਭੀ। ਇਹ ਅਰਸਾ 235 236 ਸਾਲ ਬਣਦਾ ਹੈ। ਗੁਰੂ ਗੋਬਿੰਦ ਸਿੰਘ ਜੀ ਦੇ 52 ਦਰਬਾਰੀ ਕਵੀਆਂ ਵਿੱਚੋਂ ਇੱਕ ਕੰਕਣ ਕਵੀ ਅਨੁਸਾਰ ਭਾਈ ਜੈਤਾ ਜੀ ਦਾ ਜਨਮ ਹੈ, ਉਹ 5 ਸਤੰਬਰ 1661 ਨੂੰ ਪਿਤਾ ਸਦਾਨੰਦ ਤੇ ਮਾਤਾ ਪ੍ਰੇਮੋ ਦੇ ਘਰ ਹੁੰਦਾ ਹੈ। ਉਸ ਸਮੇਂ ਇਹ ਪਰਿਵਾਰ ਗੁਰੂ ਤੇਗ ਬਹਾਦਰ ਸਾਹਿਬ ਦੇ ਪਰਿਵਾਰ ਦੇ ਨਾਲ ਹੀ ਪਟਨਾ ਵਿੱਚ ਰਹਿੰਦਾ ਸੀ ਅਤੇ ਗੁਰੂ ਗੋਬਿੰਦ ਸਿੰਘ ਦੇ ਜਨਮ ਉਪਰੰਤ ਜਦੋਂ ਗੁਰੂ ਪਰਿਵਾਰ ਪਟਨਾ ਤੋਂ ਅਨੰਦਪੁਰ ਸਾਹਿਬ ਆ ਵਸਿਆ ਤਾਂ ਜੈਤਾ ਜੀ ਦਾ ਪਰਿਵਾਰ ਵੀ ਨਾਲ ਹੀ ਆ ਗਿਆ। ਇੱਥੇ ਅੱਜ ਗੁਰਦੁਆਰਾ ਤਪ ਸਥਾਨ ਸ਼ਹੀਦ ਬਾਬਾ ਜੀਵਨ ਸਿੰਘ ਮੌਜੂਦ ਹੈ, ਜਿੱਥੇ ਕਈ ਪੁਰਾਤਨ ਨਿਸ਼ਾਨੀਆਂ ਉਸੇ ਰੂਪ ਵਿੱਚ ਇਸ ਅਸਥਾਨ ਦੇ ਉੱਤੇ ਮੌਜੂਦ ਹੈ। ਜਦੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਚਾਂਦਨੀ ਚੌਂਕ ਕੋਤਵਾਲੀ ਵਿੱਚ ਸਨ ਤਾਂ ਭਾਈ ਜੈਤਾ ਜੀ ਨੇ ਬਾਲ ਗੋਬਿੰਦ ਰਾਏ ਨੂੰ ਆ ਕੇ ਦੱਸਿਆ ਸੀ ਕਿ ਨੌਵੇਂ ਗੁਰੂ ਦੀ ਸ਼ਹੀਦੀ ਹੋਣੀ ਅਟੱਲ ਹੈ। ਜਦੋਂ ਬਾਲ ਗੋਬਿੰਦ ਰਾਏ ਨੇ ਕਿਹਾ ਕਿ ਐਸਾ ਕੋਈ ਯੋਧਾ ਨਿੱਤਰੋ ਜਿਹੜਾ ਗੁਰੂ ਪਿਤਾ ਦਾ ਸੀਸ ਲੈ ਕੇ ਦਿੱਲੀ ਤੋਂ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਲੈ ਕੇ ਆਵੇ, ਤਾਂ ਭਾਈ ਜੈਤਾ ਜੀ ਨੇ ਇਹ ਸੇਵਾ ਪ੍ਰਵਾਨ ਕੀਤੀ। ਇਸ ਬਾਰੇ ਕਵੀ ਕੰਕਣ ਜੀ ਲਿਖਦੇ ਆ, ਹੋਵੈ ਐਸਾ ਸਿੱਖ ਮਮ ਸਤਿਗੁਰ ਕਹਾ ਸੁਣਾਏ, ਸੀਸ ਹਮਾਰੇ ਪਿਤੋ ਕਾ ਤਹਿ ਤੇ ਲਿਆਵੇ ਜਾਏ, ਔਰ ਸਭੈ ਚੁੱਪ ਕਰ ਰਹੈ ਮਜਹਬੀ ਉਠਿਓ ਹੋਏ, ਔਰ ਸਭੈ ਚੁੱਪ ਕਰ ਰਹੈ ਮਜਹਬੀ ਉਠਿਓ ਰੋਏ, ਮੈਂ ਹੂੰ ਉਦਮ ਕਰੂੰਗਾ ਹੋਣੀ ਹੋਏ ਸੋ ਹੋਏ। ਇਸ ਤਹਿਤ ਦਿੱਲੀ ਵਿੱਚ ਰਹਿੰਦੇ ਭਾਈ ਜੈਤਾ ਜੀ ਦੇ ਤਾਇਆ ਆਗਿਆ ਰਾਮ ਅਤੇ ਪਿਤਾ ਸਦਾਨੰਦ ਨਾਲ ਕੀਤੇ ਸਲਾਹ ਮਸ਼ਵਰੇ ਅਨੁਸਾਰ ਅਤੇ ਦਿੱਲੀ ਚਾਂਦਨੀ ਚੌਂਕ ਦੇ ਕੋਤਵਾਲ ਖਵਾਜਾ ਅਬਦੁੱਲਾ ਨਾਲ ਕੀਤੀ ਗੁਪਤ ਵਿਉਂਤਬੰਦੀ ਅਨੁਸਾਰ ਸੀਸ ਬਦਲੇ ਸੀਸ ਰੱਖਣ ਦਾ ਮਤਾ ਪਾਸ ਕੀਤਾ ਗਿਆ। ਫਿਰ ਇਸੇ ਰਾਤ ਨੂੰ ਹੀ ਇਸ ਪਿਤਾ ਸਦਾਨੰਦ ਦੀ ਇੱਛਾ ਅਨੁਸਾਰ ਉਹਨਾਂ ਦਾ ਸੀਸ ਭਾਈ ਜੈਤਾ ਜੀ ਨੇ ਆਪਣੇ ਹੱਥੀਂ ਕੱਟ ਕੇ ਅਤੇ ਗੁਰੂ ਦੇ ਸੀਸ ਦੇ ਨਾਲ ਬਦਲ ਕੇ ਆਪਣੀ ਸਾਥੀ ਸਿੱਖਾਂ ਦੀ ਸਹਾਇਤਾ ਨਾਲ ਸੀਸ ਨੂੰ ਉੱਥੋਂ ਚੁੱਕ ਲਿਆ ਅਤੇ ਬੜੀ ਬਹਾਦਰੀ ਤੇ ਨਿਪੁੰਨ ਵਿਉਂਤਬੰਦੀ ਨਾਲ 320 ਮੀਲ ਦਾ ਵਿਖੜਾ ਪੈਂਡਾ, ਜੰਗਲੀ ਪੈਂਡਾ ਤੈਅ ਕਰਦਿਆਂ ਉਹ 15 ਨਵੰਬਰ ਨੂੰ ਗੁਰੂ ਸੀਸ ਲੈ ਕੇ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਬਾਲ ਗੋਬਿੰਦ ਰਾਏ ਜੀ ਕੋਲ ਪਹੁੰਚੇ। ਉਹਨਾਂ ਦੀ ਯੋਗਤਾ ਤੇ ਬਹਾਦਰੀ ਦੇਖਦਿਆਂ ਦਸਵੇਂ ਗੁਰੂ ਜੀ ਨੇ ਗੁਰੂ ਭਾਈ ਜੈਤਾ ਜੀ ਨੂੰ ਗਲਵੱਕੜੀ ਵਿੱਚ ਲੈ ਕੇ ਰੰਗਰੇਟਾ ਗੁਰੂ ਕਾ ਬੇਟਾ ਸ਼ਬਦਾਂ ਨਾਲ ਨਵਾਜਿਆ ਅਤੇ ਫੌਜਾਂ ਦੇ ਮੁੱਖ ਜਰਨੈਲ ਬਣਾ ਕੇ ਉਹਨਾਂ ਦੀ ਰਿਹਾਇਸ਼ ਆਨੰਦਗੜ੍ਹ ਕਿਲ੍ਹੇ ਵਿੱਚ ਆਪਣੇ ਨੇੜੇ ਹੀ ਰੱਖੀ ਸੀ। ਫਿਰ 1699 ਦੀ ਵਿਸਾਖੀ ਨੂੰ ਖਾਲਸਾ ਪੰਥ ਦੀ ਸਾਜਨਾ ਵੇਲੇ ਗੁਰੂ ਜੀ ਨੇ ਉਹਨਾਂ ਨੂੰ ਆਪਣੇ ਚਾਰ ਸਾਹਿਬਜ਼ਾਦਿਆਂ ਦੇ ਨਾਲ ਹੀ ਅੰਮ੍ਰਿਤ ਛਕਾ ਕੇ ਉਹਨਾਂ ਦਾ ਨਾਮ ਭਾਈ ਜੈਤਾ ਤੋਂ ਬਾਬਾ ਜੀਵਨ ਸਿੰਘ ਰੱਖਿਆ ਸੀ। ਭਾਈ ਜੀਵਨ ਸਿੰਘ ਯੁੱਧ ਨੀਤੀ ਵਿੱਚ ਨਿਪੁੰਨ ਸਨ। ਮਹਾਨ ਵਿਦਵਾਨ ਵਜੋਂ ਉਹਨਾਂ ਨੇ ਇੱਕ ਗ੍ਰੰਥ ਸ੍ਰੀ ਗੁਰੂ ਕਥਾ ਦੀ ਰਚਨਾ ਵੀ ਕੀਤੀ, ਜਿਸ ਵਿੱਚ ਉਹਨਾਂ ਦਸਵੇਂ ਗੁਰੂ ਨਾਲ ਬਿਤਾਏ ਸਮੇਂ ਬਾਰੇ ਬਿਆਨ ਕੀਤਾ। ਜ਼ਿਕਰਯੋਗ ਹੈ, ਜਦੋਂ ਮੁਗਲ ਫੌਜਾਂ ਨੇ ਆਨੰਦਗੜ੍ਹ ਕਿਲ੍ਹੇ ਨੂੰ ਕਰੀਬ 9 ਮਹੀਨੇ ਘੇਰਾ ਪਾ ਕੇ ਰੱਖਿਆ ਅਤੇ ਬਾਹਰੋਂ ਰਾਸ਼ਨ ਆਦਿ ਬੰਦ ਹੋਣ ਕਾਰਨ ਭੁੱਖ ਨਾ ਸਹਾਰਦੇ ਹੋਏ ਮਾਝੇ ਦੇ 40 ਸਿੰਘ ਮਹਾਂਸਿੰਘ ਦੀ ਅਗਵਾਈ ਹੇਠ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਬੇਦਾਵਾ ਲਿਖ ਕੇ ਛੱਡ ਕੇ ਚਲੇ ਗਏ, ਤਾਂ ਬਾਬਾ ਜੀਵਨ ਸਿੰਘ ਪਰਿਵਾਰ ਸਮੇਤ ਉੱਥੇ ਹੀ ਗੁਰੂ ਜੀ ਦੇ ਨਾਲ ਡਟੇ ਰਹੇ। ਬਾਬਾ ਜੀਵਨ ਸਿੰਘ ਨੇ ਗੁਰੂ ਜੀ ਦੇ ਨਾਲ ਰਹਿ ਕੇ 14 ਜੰਗਾਂ ਲੜੀਆਂ। ਉਹਨਾਂ ਦੀ ਬਹਾਦਰੀ ਅਤੇ ਰਣਨੀਤੀ ਨੂੰ ਵੇਖਦੇ ਹੋਏ 22 ਦਸੰਬਰ ਦੀ ਰਾਤ ਨੂੰ ਗੁਰੂ ਜੀ ਆਪਣੀ ਕਲਗੀ ਤੇ ਪੋਸ਼ਾਕਾਂ ਸੌਂਪ ਕੇ ਗੜ੍ਹੀ ਛੱਡ ਕੇ ਚਲੇ ਗਏ। ਬਾਬਾ ਜੀ ਰਾਤ ਨੂੰ ਦੋਵੇਂ ਬੰਦੂਕਾਂ ਚਲਾਉਂਦੇ ਰਹੇ। ਦੱਸਣਯੋਗ ਹੈ, ਦਰਸ਼ਕਾਂ ਨੂੰ ਮੈਂ ਦੱਸ ਦਿਆਂ ਕਿ ਭਾਈ ਜੀਵਨ ਸਿੰਘ ਇੰਨੇ ਲੜਾਈ ਦੇ ਵਿੱਚ ਨਿਪੁੰਨ ਸਨ, ਆਪਣੇ ਦੋਵੇਂ ਹੱਥਾਂ ਦੇ ਨਾਲ ਉਹ ਜਿਹੜੀਆਂ ਰਫਲਾਂ ਬੰਦੂਕਾਂ ਚਲਾਉਣ ਦੀ ਜਿਹੜੀ ਮੁਹਾਰਤ ਹਾਸਲ ਸੀ ਉਹਨਾਂ ਨੂੰ। ਬਾਬਾ ਜੀ ਰਾਤ ਨੂੰ ਦੋਵੇਂ ਬੰਦੂਕਾਂ ਚਲਾਉਂਦੇ ਰਹੇ ਤਾਂ ਦੁਸ਼ਮਣ ਨੂੰ ਭੁਲੇਖਾ ਰਹੇ ਕਿ ਗੁਰੂ ਜੀ ਗੜ੍ਹੀ ਦੇ ਅੰਦਰ ਹੀ ਹਨ। ਅੰਤ 23 ਦਸੰਬਰ ਸਵੇਰੇ ਗੋਲੀ ਸਿੱਕਾ ਖਤਮ ਹੋਣ ਤੇ ਬਾਹਰ ਆ ਕੇ ਉਹ ਦੁਸ਼ਮਣਾਂ ਨਾਲ ਜੂਝਦੇ ਹੋਏ ਸ਼ਹੀਦ ਹੋ ਗਏ। ਦੁਸ਼ਮਣ ਫੌਜਾਂ ਨੇ ਉਹਨਾਂ ਦਾ ਸੀਸ ਇਸ ਭੁਲੇਖੇ ਤੇ ਖੁਸ਼ੀ ਵਿੱਚ ਚੁੱਕ ਲਿਆ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਨੂੰ ਸ਼ਹੀਦ ਕਰ ਦਿੱਤਾ ਹੈ, ਪਰ ਬਾਅਦ ਵਿੱਚ ਦਿੱਲੀ 'ਚ ਪਛਾਣ ਹੋਣ ਤੇ ਅਸਲ ਤੱਥ ਪਤਾ ਲੱਗਾ, ਜਿਸ ਬਾਰੇ ਭਾਈ ਸੁੱਖਾ ਸਿੰਘ ਇਤਿਹਾਸਕਾਰ ਲਿਖਦੇ ਆ, ਸੀਸ ਨਿਹਾਰ ਬੰਗੇਸਰ ਕੋ ਇਮ ਬੋਲਤ ਹੈ ਸਭ ਹੀ ਨਰ ਨਾਰੀ, ਏਕ ਕਹੈ ਕਰੁਣਾਨਿਧ ਕੋ, ਇੱਕ ਭਾਖਤ ਹੈ ਇਹ ਖੇਲ ਅਪਾਰੀ। ਕੰਕਣ ਕਵੀ ਨੇ ਆਪਣੇ ਸ਼ਬਦਾਂ ਰਾਹੀਂ ਇਸ ਨੂੰ ਇਉਂ ਬਿਆਨ ਕੀਤਾ ਕਿ ਬਜੀਦਾਂ ਅਤ ਪ੍ਰਸੰਨ ਭਇਓ, ਲਿਓ ਮਾਰ ਗੋਬਿੰਦ, ਦਿੱਲੀ ਧਾਇਓ ਸੀਸ ਲੈ ਖੁਸ਼ੀ ਕਰਨ ਨਰਿੰਦ। ਇਹ ਜਿਹੜਾ ਭੁਲੇਖਾ ਉਹਨਾਂ ਨੂੰ ਹੋਇਆ। ਔਰ ਮੈਂ ਤੁਹਾਨੂੰ ਇਹ ਵੀ ਇੱਥੇ ਦੱਸਣਾ ਚਾਹੂੰਗਾ ਕਿ ਦਸਵੇਂ ਪਾਤਸ਼ਾਹ ਦੇ ਦਰਬਾਰੀ ਕਵੀ ਭਾਈ ਕੰਕਣ, ਜਿਨ੍ਹਾਂ ਦੀ ਮੌਤ 1710 ਈਸਵੀ ਨੂੰ ਹੋਈ ਹੈ, ਵੱਲੋਂ ਰਚਿਤ ਜਿਹੜੀ ਸੰਖੇਪ 10 ਗੁਰੂ ਕਥਾ ਦੇ ਪੰਨਾ ਨੰਬਰ 66 ਦੇ ਉੱਤੇ ਇਸ ਸੰਬੰਧੀ ਲਿਖਿਆ ਗਿਆ ਕਿ ਨਿਜ ਕਲੰਗੀ ਸਿਰ ਦਈ ਸਜਾਏ, ਦਈ ਪੁਸ਼ਾਕ ਆਪਣੀ ਪਹਿਰਾਏ, ਜੀਵਨ ਸਿੰਘ ਕੋ ਬੁਰਜ ਬਿਠਾਏ, ਤਜ ਗੜ੍ਹੀ ਗੁਰੂ ਗੋਬਿੰਦ ਸਿੰਘ ਜਾਏ। ਇਸੇ ਤਰ੍ਹਾਂ ਅੰਤ ਅਕੇਲੇ ਗੜ੍ਹੀ ਮੇਂ ਬੰਦੂਕੀ ਪ੍ਰਬੀਨ, ਜੀਵਨ ਸਿੰਘ ਰੰਗਰੇਟੜੇ ਜੋ ਜੂਝ ਗਇਓ ਸੰਗ ਦੀਨ, ਵਜ਼ੀਰਾਂ ਅਤ ਪ੍ਰਸੰਨ ਭਇਓ ਲਿਓ ਮਾਰ ਗੋਬਿੰਦ, ਦਿੱਲੀ ਧਾਇਓ ਸੀਸ ਲੈ ਖੁਸ਼ ਕਰਨ ਨਰਿੰਦ। ਰਚਨਾ ਕਾਲ 1704, 171 ਈਸਵੀ, ਸੰਪਾਦਕ ਡਾਕਟਰ ਗੁਰਮੁਖ ਸਿੰਘ, MA PhD, ਭਾਸ਼ਾ ਵਿਭਾਗ ਪਟਿਆਲਾ ਤੇ ਸੰਪਾਦਕ ਸੈਯਦਾ ਫਰਾਹ ਅਦੀਲ, ਸੁਚੇਤ ਕਿਤਾਬ ਘਰ, ਲਾਹੌਰ, ਪਾਕਿਸਤਾਨ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਮਕਾਲੀ ਇਤਿਹਾਸਕਾਰ ਭਗਤ ਸਿੰਘ ਬਾਬਾ ਜੀਵਨ ਸਿੰਘ ਜੀ ਨੂੰ ਕਲਗੀ ਬਖਸ਼ਣ ਬਾਰੇ ਲਿਖਦੇ ਆ ਜੀਵਨ ਸਿੰਘ ਗੁਰ ਕਾ ਸਿੱਖ ਹੋਈ, ਗੁਰ ਸਮ ਰੂਪ ਭੇਦ ਨਹਿ ਕੋਈ, ਤਾਂ ਕੋ ਆਪਣੀ ਠੌਰ ਬਹਾਏ, ਦੇ ਗੁਰਿਆਈ ਮਾਥ ਟਿਕਾਏ। ਗੁਰਬਿਲਾਸ ਪਾਤਸ਼ਾਹੀ ਛੇਵੀਂ, ਪੰਨਾ ਕਾਲ 815, ਰਚਨਾ ਕਾਲ 1718 ਈਸਵੀ, ਸੰਪਾਦਨ ਪੰਜਾਬੀ ਯੂਨੀਵਰਸਿਟੀ ਪਟਿਆਲਾ। 40 ਸਿੰਘਾਂ ਵਿੱਚੋਂ ਵੀ ਬਹੁਤ ਸਾਰੇ ਸਿੰਘ ਅਕਹਿ ਬਹਾਦਰੀ ਨਾਲ ਲੜਦੇ ਹੋਏ ਸ਼ਹੀਦ ਹੋ ਗਏ, ਤਾਂ ਪੰਜਾਂ ਸਿੰਘਾਂ ਨੇ ਗੁਰੂ ਪੰਥ ਦੇ ਰੂਪ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਆਦੇਸ਼ ਕੀਤਾ ਸੀ। ਜਿਵੇਂ ਮੈਂ ਇਸ ਬਾਰੇ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ। ਤੇ ਇਹਦੇ ਵਿੱਚ ਪੰਜਾਬੀ ਕੋਸ਼, ਪੰਜਾਬ ਕੋਸ਼, ਭਾਸ਼ਾ ਵਿਭਾਗ ਪੰਜਾਬ, ਪੰਨਾ 827। ਫਿਰ ਰਲ ਕੇ ਸਿੰਘ ਪਿਆਰਿਆਂ ਗੁਰਮਤਾ ਪਕਾਇਆ, ਗੜ੍ਹੀ ਛੱਡਣ ਲਈ ਗੁਰਾਂ ਨੂੰ ਸੀ ਹੁਕਮ ਸੁਣਾਇਆ। ਛੱਡਣੀ ਗੜ੍ਹੀ ਚਮਕੌਰ ਦੀ ਗੁਰਾਂ ਵਿਉਂਤ ਬਣਾਈ, ਭਾਈ ਜੀਵਨ ਸਿੰਘ ਦੇ ਸਿਰ ਤੇ ਕਲੰਗੀ ਲਾਈ, ਆਪਣੀ ਲਾਹ ਕੇ ਉਸ ਨੂੰ ਪੋਸ਼ਾਕ ਪਹਿਨਾਈ, ਅੰਦਰ ਬੁਰਜ ਬਿਠਾਲ ਕੇ ਸੀ ਗੱਲ ਸਮਝਾਈ, ਚੋਟ ਨਗਾਰੇ ਮਾਰ ਕੇ ਉਹਨਾਂ ਧਰਤ ਗੁੰਜਾਈ, ਪੀਰ ਹਿੰਦ ਦੇ ਜਾ ਰਿਹਾ ਸੁਣ ਲਵੇ ਲਕਾਈ। ਇਹ ਦਲਵੀਰ ਸਿੰਘ, ਮਹਾਕਾਵ ਵਰਿਆਮ ਅਕੇਲਾ, ਪੰਨਾ 183, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਦੇ ਪੰਨਾ ਨੰਬਰ 2158, ਮਿਤੀ 16/7/1987 ਰਾਹੀਂ ਜਿਹੜੀ 2100 ਰੁਪਏ ਨਾਲ ਸਨਮਾਨਿਤ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਅਤੇ ਚਮਕੌਰ ਸਾਹਿਬ ਦੇ ਸਮੂਹ ਸ਼ਹੀਦਾਂ ਦੀ ਸ਼ਹਾਦਤ ਨੂੰ ਕੋਟ-ਕੋਟ ਪ੍ਰਣਾਮ, ਕਿਸੇ ਸੰਪਾਦਕ ਨੇ ਲਿਖਿਆ ਹੈ। ਤੇ ਹੁਣ ਇੱਥੇ ਗੱਲ ਇਹ ਹੁੰਦੀ ਹੈ ਕਿ ਭਾਈ ਸੰਗਤ ਸਿੰਘ ਤੇ ਬਾਬਾ ਜੀਵਨ ਸਿੰਘ, ਇਹਨਾਂ ਦਾ ਬਖੇੜਾ ਖੜ੍ਹਾ ਕਰਕੇ ਅੱਜ ਪੰਥ ਦੇ ਵਿੱਚ ਦੋਫਾੜ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹਦੇ ਵਿੱਚ ਜਾਤੀਵਾਦ ਸ਼ਰੇਆਮ ਝਲਕਦਾ। ਇਹ ਇੱਕ ਗਹਿਰੀ ਸੋਚੀ ਸਮਝੀ ਸਾਜ਼ਿਸ਼ ਹੈ। ਅੱਜ ਦੇਸ਼ ਦੇ ਸ਼ਹਿਰਾਂ ਦੇ, ਦੇਸ਼ ਦੀਆਂ ਸੜਕਾਂ ਦੇ, ਦੇਸ਼ ਦੇ ਇੰਸਟੀਚਿਊਟਸ ਦੇ, ਦੇਸ਼ ਦੀਆਂ ਯੋਜਨਾਵਾਂ ਦੇ ਜਿਹੜੇ ਨਾਮ ਬਦਲੇ ਜਾ ਰਹੇ ਆ। ਅੱਜ ਗੁਰੂ ਗੋਬਿੰਦ ਸਿੰਘ ਦੇ ਛੋਟੇ ਲਾਲਾਂ ਨਹੀਂ, ਵੱਡੇ ਲਾਲਾਂ ਨੇ ਸ਼ਹਾਦਤ ਦਿੱਤੀ। ਉਹਨਾਂ ਦਾ ਜਿਹੜਾ ਦਿਵਸ ਹੈ, ਉਹ ਵੀਰ ਬਾਲ ਦਿਵਸ ਸੈਂਟਰ ਦੀ ਭਾਜਪਾ ਹਕੂਮਤ ਮਨਾ ਕੇ ਅੱਜ ਜਿਹੜੇ ਤਰ੍ਹਾਂ ਤਰ੍ਹਾਂ ਦੇ ਨੌਟੰਕੀ ਕਰ ਰਹੀ ਹੈ, ਅੱਜ ਜਿਹੜੇ ਕਾਰਟੂਨ ਬਣਾ ਕੇ ਪੇਸ਼ ਕੀਤਾ ਜਾ ਰਿਹਾ, ਜਿਹੜਾ ਸਿੱਖ ਜਗਤ ਨੂੰ ਪ੍ਰਵਾਨ ਨਹੀਂ। ਔਰ ਇਸ ਤਰ੍ਹਾਂ ਦੇ ਸਿੱਖੀ ਭੇਸ ਦੇ ਵਿੱਚ, ਸਿੱਖੀ ਲਿਬਾਸ ਦੇ ਵਿੱਚ ਜਿਹੜੇ ਲੋਕ ਅੱਜ ਗੁਰੂ ਦੇ ਸਿੰਘ ਦਾ ਜਿਹੜਾ ਭੁਲੇਖਾ ਪਾ ਕੇ ਅੱਜ ਕੌਮ ਨੂੰ ਰੋਣਾ ਦਿਖਾ ਕੇ, ਕੌਮ ਦੇ ਅੱਗੇ ਰੋ ਕੇ ਦਿਖਾ ਕੇ ਸਿੱਖ ਜਗਤ ਦੀ ਜਿਹੜੀ ਬਦਨਾਮੀ ਕਰਨ ਦੇ ਉੱਤੇ ਉਤਾਰੂ ਹੈ। ਆਓ, ਆਓ, ਇਸ ਜਾਤਾਂ ਪਾਤਾਂ ਧਰਮਾਂ ਮਜ਼ਹਬਾਂ ਦੀ ਬਲਗਣਾਂ ਦੇ ਵਿੱਚੋਂ ਨਿਕਲ ਕੇ ਅਸੀਂ ਦੇਖੀਏ ਕਿ ਸੋਚੀਏ ਕਿ ਜਿਹੜੀ ਆ ਸ਼ਹਾਦਤ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਜਿਹੜੀ ਕੌਮ ਵਾਸਤੇ, ਕਾਇਨਾਤ ਨੂੰ ਬਚਾਉਣ ਵਾਸਤੇ, ਮਨੁੱਖਤਾ ਨੂੰ ਬਚਾਉਣ ਵਾਸਤੇ ਦਿੱਤੀ ਹੈ। ਔਰ ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਹਾਂ ਕਿ ਆਹ ਬਖੇੜੇ ਛੱਡ ਕੇ, ਆਹ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਸਿਆਸਤ ਤੋਂ ਉੱਪਰ ਉੱਠ ਕੇ, ਤੀਲਾ ਤੀਲਾ ਹੋ ਜਾਂਦੀ ਕਬੀਲਦਾਰੀ ਜੇਕਰ ਗੰਢ ਇਤਫਾਕ ਦੀ ਖੁੱਲ੍ਹ ਜਾਵੇ, ਪਾਰਸਾ ਮਿਟ ਜਾਂਦੀ ਅੱਖਰ ਗਲਤ ਵਾਂਗੂ ਜਿਹੜੀ ਇਤਿਹਾਸ ਕੌਮ ਨੂੰ ਭੁੱਲ ਜਾਵੇ। ਅੱਜ ਅਸੀਂ ਗੁਰੂ ਗੋਬਿੰਦ ਸਿੰਘ ਦੀ ਸ਼ਹਾਦਤ ਨੂੰ ਸ਼ਰਧਾ ਦੇ ਵਜੋਂ, ਸਤਿਕਾਰ ਦੇ ਵਜੋਂ ਦੇ ਕੀ ਰਹੇ ਹੈ? ਅੱਜ ਅਸੀਂ ਲੜਾਈਆਂ, ਝਗੜੇ, ਰੋਣਾ ਧੋਣਾ, ਪਿੱਟਣਾ, ਰੋਣਾ। ਆਹ ਦੇਖੋ, ਆਹ ਕੋਈ ਅੰਗਰੇਜ਼ ਫਿਲਾਸਫਰ ਲਿਖਦਾ ਹੈ, ਕਹਿੰਦਾ ਜੇ ਗੁਰੂ ਗੋਬਿੰਦ ਸਿੰਘ ਹਿੰਦੁਸਤਾਨ ਦੀ ਧਰਤੀ ਦੀ ਬਜਾਏ ਇੰਗਲੈਂਡ ਦੀ ਧਰਤੀ ਤੇ ਪੈਦਾ ਹੋਏ ਹੁੰਦੇ ਤਾਂ ਇੱਥੋਂ ਦੇ ਮਨੁੱਖ ਤਾਂ ਕੀ, ਲੋਕ ਤਾਂ ਕੀ, ਇੱਥੋਂ ਦੀਆਂ ਕੰਧਾਂ ਵੀ ਸਿੱਖ ਬਣ ਜਾਂਦੀਆਂ। ਪਰ ਦੁੱਖ ਹੈ ਕਿ ਸਾਡੇ ਲਈ ਕੁਰਬਾਨੀਆਂ ਕਰਨ ਵਾਲੇ, ਸਾਡੇ ਦੇਸ਼ ਦੇ ਵਿੱਚ, ਸਾਡੇ ਸੂਬੇ ਦੇ ਵਿੱਚ, ਸਾਡੇ ਇਲਾਕੇ ਦੇ ਵਿੱਚ ਜੰਮਣ ਵਾਲੇ, ਇੱਥੇ ਜਿਹੜੇ ਪੈਦਾ ਹੋ ਕੇ ਇੱਥੇ ਜਿਹੜੇ ਰੁਖਸਤ ਹੋਣ ਵਾਲੇ, ਸਾਨੂੰ ਇੰਨੇ ਆਦੇਸ਼, ਇੰਨੀਆਂ ਕੁਰਬਾਨੀਆਂ, ਇੰਨਾ ਇਤਿਹਾਸ, ਵਡਮੁੱਲਾ ਖਜ਼ਾਨਾ ਸਾਨੂੰ ਦੇ ਕੇ ਗਏ ਆ। ਅਸੀਂ ਉਹਨਾਂ ਦੇ ਚਿੰਨ੍ਹਾਂ ਦੇ ਉੱਤੇ, ਅਸੀਂ ਉਹਨਾਂ ਦੇ ਆਦੇਸ਼ ਦੇ ਉੱਤੇ ਮੰਨਣ ਤੋਂ ਇਨਕਾਰੀ ਹੈ ਔਰ ਚੱਲਣ ਤੋਂ ਮੁਨਕਰ ਹੈ। ਇਹ ਸਾਡੇ ਲਈ ਬਹੁਤ ਮੰਦਭਾਗੀ ਗੱਲ ਹੈ। ਸਾਨੂੰ ਸਾਰਿਆਂ ਨੂੰ ਸੋਚਣਾ ਚਾਹੀਦਾ ਹੈ। ਇਹਨਾਂ ਦਿਨਾਂ ਵਿੱਚ ਖੇਖਣ ਕਰਨ ਦੀ ਬਜਾਏ, ਇਹ ਸ਼ਹਾਦਤ ਦੇ ਦਿਨ ਨੇ, ਪੰਦਰਵਾੜਾ ਜਿਹੜਾ ਸ਼ਹਾਦਤ ਪੰਦਰਵਾੜਾ ਮਨਾਇਆ ਜਾ ਰਿਹਾ। ਅੱਜ ਹਰ ਬੰਦਾ ਨਾਨਕ ਨਾਮ ਲੇਵਾ ਸੰਗਤ ਅੱਜ ਦੁਖੀ ਹੈ, ਅੰਦਰੋਂ ਹਿਰਦੇ ਬਲੂੰਦਰੇ ਪਏ ਹੈ। ਆਓ ਆਪਾਂ ਸਾਰੇ ਰਲ ਮਿਲ ਕੇ ਅਰਦਾਸ ਕਰੀਏ, उस दर का दरबान बना दे या अल्लाह, उस दर का दरबान बना दे या अल्लाह, मुझको भी सुल्तान बना दे या अल्लाह। इन आंखों से तेरे नाम की बारिश हो, इन आंखों से तेरे नाम की बारिश हो, पत्थर हूँ इंसान बना दे या अल्लाह। सहमा दिल, टूटी कश्ती, चढ़ता दरिया, हर मुश्किल आसान बना दे या अल्लाह। जब मैं चाहूँ झांक के तुझको देख सकूं, दिल को रोशनदार बना दे या अल्लाह, दिल को रोशनदान बना दे या अल्लाह। ਬਹੁਤ ਬਹੁਤ ਮਿਹਰਬਾਨੀ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਕੱਲ੍ਹ ਨੂੰ ਕਿਸੇ ਹੋਰ ਵਿਸ਼ੇ ਦੇ ਨਾਲ ਇੱਕ ਵਾਰ ਫੇਰ ਤੁਹਾਡੇ ਰੂਬਰੂ ਹੋਵਾਂਗੇ। ਮੈਨੂੰ ਦਿਓ ਇਜਾਜ਼ਤ। ਪ੍ਰਮਾਤਮਾ ਦੇ ਅੱਗੇ, ਉਸ ਦਰ ਦੇ ਉੱਤੇ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਹਾਰਾਜ ਦੇ ਚਰਨਾਂ ਦੇ ਵਿੱਚ, ਉਹਨਾਂ ਚਾਰੇ ਸਾਹਿਬਜ਼ਾਦਿਆਂ ਦੇ ਕਦਮਾਂ ਦੇ ਉੱਤੇ ਆਪਣਾ ਸਿਰ ਧਰਦੇ ਹੋਏ ਤੁਹਾਡੇ ਸਾਰਿਆਂ ਲਈ ਅਰਦਾਸ ਬੇਨਤੀ ਕਰਦਾ ਕਿ ਤੁਸੀਂ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ, ਸਿਹਤਯਾਬ ਰਹੋ, ਹਰ ਮੈਦਾਨ ਤੁਹਾਡੀ ਫਤਿਹ ਹੋਵੇ, ਤੁਹਾਡੇ ਪਰਿਵਾਰਾਂ ਦੇ ਵਿੱਚ ਸੁੱਖ ਸ਼ਾਂਤੀ, ਆਪਸੀ ਪਿਆਰ ਮੁਹੱਬਤ, ਇਤਫਾਕ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਖੁਸ਼ੀਆਂ ਦੇ ਖੇੜੇ ਬਖਸ਼ਿਸ਼ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।